ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਆਪਣੇ ਸਾਰੇ ਵੀਰ ਭਰਾ ਠੀਕ ਵਧੀਆ ਹੋਵੋਗੇ। ਅੱਜ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਆਂਗੇ ਦੋ ਜਾਨਵਰ, ਬੜੇ ਚੰਗੇ ਤੇ ਬੜੇ ਸੋਹਣੇ ਸੁਨੱਖੇ ਜਾਨਵਰ ਹੈਗੇ। ਤੇ ਇਹ 'ਚ ਮਿੱਤਰੋ ਆਪਾਂ ਤੁਹਾਡੇ ਲਈ ਲੈ ਕੇ ਆਏ ਦੋ ਜਾਨਵਰ ਜਿਹੜੇ, ਇੱਕ ਤਾਂ ਦੋ ਦੰਦ ਬਛੇਰੀ ਹੈ ਤੇ ਇੱਕ ਹੈਗੀ ਹੈ 12 ਮਹੀਨਿਆਂ ਦੀ ਬਛੇਰੀ। ਤੇ ਬੜੇ ਵੀਰਾਂ ਨੂੰ ਸ਼ੌਂਕ ਹੁੰਦਾ ਵੀ ਆਪਾਂ ਛੋਟੀ ਉਮਰ ਦੀ ਬਛੇਰੀ ਲੈਣੀ ਆ, ਉਹ ਤਾਂ ਤੁਸੀਂ ਗਾਂਹ ਦੇਖ ਲਿਓ। ਤੇ ਜੇ ਬੜੇ ਵੀਰਾਂ ਨੂੰ ਸ਼ੌਂਕ ਹੁੰਦਾ ਵੀ ਆਪਾਂ ਬਰੀਡਿੰਗ 'ਤੇ ਕੰਮ ਕਰਨਾ, ਨਵੀਂ ਉਮਰ ਦੀ ਬਛੇਰੀ ਲੈਣੀ ਹੈਗੀ, ਤੇ ਉਹ ਮਿੱਤਰੋ ਆਹ ਬਛੇਰੀ ਕੰਨੀ ਝਾਤੀ ਮਾਰ ਸਕਦਾ। ਹਜੇ ਦੋ ਦੰਦ ਮਿੱਤਰੋ ਇਹ ਬਛੇਰੀ ਦੀ ਉਮਰ ਹੈਗੀ, 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈ ਨੁਗਰੇ ਘੋੜੇ ਤੋਂ। ਤੇ ਬਾਕੀ ਤੁਸੀਂ ਬਛੇਰੀ ਪਲੀ ਪੁਲੀ ਸਮੀ ਸੁਮੀ ਚੈੱਕ ਕਰ ਸਕਦੇ ਹੋ। ਸੋਹਣੀ ਸੁਨੱਖੀ ਬਛੇਰੀ ਹੈ, ਚੰਗੀ ਬਛੇਰੀ ਹੈਗੀ। ਜਿਹੜੇ ਵੀਰ ਨੇ ਬਰੀਡਿੰਗ 'ਤੇ ਕੰਮ ਕਰਨਾ, ਚੰਗੀ ਬਛੇਰੀ ਹੈ ਮਿੱਤਰੋ। 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਹੈਗੀ। ਤੇ ਬਾਕੀ ਪੈਰਾਂ ਪੂਰਾਂ ਦੀ ਮਜ਼ਬੂਤੀ ਤੁਸੀਂ ਬਛੇਰੀ ਦੀ ਚੈੱਕ ਕਰ ਸਕਦੇ ਹੋ। 60 ਇੰਚ ਬਛੇਰੀ ਦੀ ਹਾਈਟ ਹੈਗੀ ਤੇ ਸੋਹਣੀ ਬਛੇਰੀ ਹੈ। ਪਿੱਠ ਪੁੜੇ ਦੀ, ਧੌਣ ਧੂਣ ਦੀ ਕੁਆਲਿਟੀ ਤੁਸੀਂ ਬਛੇਰੀ ਦੀ ਚੈੱਕ ਕਰ ਸਕਦੇ ਹੋ। ਤੇ ਮਾਲਕ ਵੀਰ ਕਹਿੰਦੇ ਤੋਰਾ ਬੜਾ ਚੰਗਾ ਤੁਰਦੀ ਹੈਗੀ ਤੇ ਤੋਰੇ ਦੀ ਮਿੱਤਰੋ ਜਮਾ ਪਾਸ ਹੈਗੀ। ਯੂਪੀ ਸਹਾਰਨਪੁਰ ਮਾਲਕ ਵੀਰਾਂ ਦਾ ਏਰੀਆ ਹੈਗਾ। ਜੇ ਕਿਸੇ ਵੀਰ ਨੂੰ ਹੋਰ ਜਾਣਕਾਰੀ ਚਾਹੀਦੀ ਹੋਈ ਤੇ ਉਹ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਕਰ ਸਕਦੇ ਹੋ ਸੰਪਰਕ। ਤੇ ਇੱਕ ਮਿੱਤਰੋ ਜਿਹੜੀ ਅੱਗੇ ਆ ਬਛੇਰੀ, ਉਹ ਹੈਗੀ ਆ ਮਿੱਤਰੋ ਆ ਬਛੇਰੀ। ਇਹ ਬਛੇਰੀ ਜੀ ਮਿੱਤਰੋ 12 ਮਹੀਨੇ ਉਮਰ ਹੈ, 56 ਇੰਚ ਹੈ ਜਿਹੜੀ ਮਿੱਤਰੋ ਬਛੇਰੀ ਹਾਈਟ ਕਰ ਗਈ। ਆਉਣ ਵਾਲੇ ਸਮੇਂ 'ਚ ਇਹ ਵੀ ਬਛੇਰੀ ਚੰਗੀ ਬਛੇਰੀ ਬਣੂਗੀ, ਚੰਗਾ ਕੱਦ ਕਾਠ ਕਰੂਗੀ। ਤੇ ਹਜੇ ਮਿੱਤਰੋ ਇਹਦੀ 12 ਮਹੀਨੇ ਬਛੇਰੀ ਦੀ ਉਮਰ ਹੈ, 56 ਇੰਚ ਬਛੇਰੀ ਹਾਈਟ ਕਰ ਗਈ। ਤੇ ਇਹ ਵੀ ਮਿੱਤਰੋ ਯੂਪੀ ਸਹਾਰਨਪੁਰ ਖੜੀ ਹੈਗੀ। ਜੇ ਕਿਸੇ ਵੀਰ ਨੂੰ ਇਹਨਾਂ ਦੋਨਾਂ ਬਛੇਰੀਆਂ 'ਚ ਚਾਹੀਦੀ ਹੋਈ ਕੋਈ ਵੀ ਬਛੇਰੀ, ਤਾਂ ਮਾਲਕ ਵੀਰਾਂ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਰ ਸਕਦਾ ਸੰਪਰਕ। ਜੇ ਕਿਸੇ ਵੀਰ ਨੇ ਆਪਣੇ ਨੇ YouTube ਤੇ ਐਡ ਲਵਾਉਣੀ ਹੋਈ ਤਾਂ ਆਪਣੇ ਨਾਲ ਕਰ ਲਓ ਸੰਪਰਕ, ਪਿੱਛੇ ਆਪਣਾ ਨੰਬਰ ਚੱਲੀ ਜਾਂਦਾ ਹੈਗਾ। ਧੰਨਵਾਦ ਮਿੱਤਰੋ ਆਪਣੀ ਸਾਰੀ ਵੀਡੀਓ ਦੇਖਣ ਲਈ। ਮਿਲਦੇ ਆ ਕਿਸੇ ਨਵੇਂ।